ਵਾਹਿਗੁਰੂ ਜੀ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਆਏ ਸੀ ਅੱਜ। ਲੰਗਰ ਹਾਲ 'ਚ ਛਕ ਲਈਏ ਪ੍ਰਸ਼ਾਦਾ। ਵਾਹਿਗੁਰੂ ਜੀ। ਵਿਰਾਜ ਸਿੰਘ ਬੈਠਾ। ਵਿਰਾਜ ਸਿੰਘ ਨੇ ਪ੍ਰਸ਼ਾਦਾ ਛਕਣਾ? ਪ੍ਰਸ਼ਾਦਾ ਛਕਣਾ ਵਿਰਾਜ ਸਿੰਘ ਨੇ? ਹਾਂਜੀ, ਵਿਰਾਜ ਗੁਰਦੁਆਰਾ ਸਾਹਿਬ ਸੌਂ ਗਿਆ ਤੇ ਹੁਣ ਆਪਾਂ ਹੌਲੀ ਹੌਲੀ ਜਾਂਦੇ ਆ ਘਰ ਨੂੰ। ਹਲੇ ਤਾਂ ਇੱਥੇ ਹੀ ਆ। ਇੱਧਰ ਸਫਾਈ ਹੋਈ ਜਾਂਦੀ ਆ ਫੁੱਲਾਂ ਬੂਟਿਆਂ ਦੀ। ਅੰਬਾਂ ਦਾ ਬੂਟਾ ਲੱਗਾ ਗੁਰਦੁਆਰਾ ਸਾਹਿਬ, ਅੰਬਾਂ ਦਾ। ਕਰੀ ਜਾਂਦੇ ਆ ਸਫਾਈ। ਮੈਂ ਜਾਨੀ ਹੁਣ ਅੰਦਰ।
ਕਿੰਨਾ ਕੁ ਟਾਈਮ ਲੱਗਦਾ?
ਆਪਾਂ 3 ਕੁ ਵਜੇ ਤੁਰ ਪਾਂਗੇ।
ਹੁਣ ਕਿੰਨੇ ਵੱਜ ਗਏ?
2 ਵਜੇ ਹਜੇ। ਠੀਕ ਆ। ਇੱਧਰ ਲੰਗਰ ਹਾਲ, ਬਾਹਰਲੇ ਪਾਸੇ ਬੈਠੇ। ਇੱਧਰ ਸਾਡੀਆਂ ਬੀਬੀਆਂ ਲੱਗੀਆਂ ਆਉਂਦੀਆਂ। ਹਾਂਜੀ, ਹਾਂਜੀ, ਆ ਗਏ। ਆਹ ਕਰ ਦੇ ਦੇ। ਤੇ ਸਾਡੇ ਭਾਜੀ ਜਾ ਰਹੇ ਇੰਡੀਆ ਹੁਣ 2 ਸਾਲ ਬਾਅਦ, ਪਾਰਟੀ ਦੇ ਰਹੇ। ਸਾਰਿਆਂ ਵਾਸਤੇ ਹੀ ਆ। ਹਾਂਜੀ। ਸਮੋਸਿਆਂ ਦੀ ਵੀਡੀਓ, ਹਾਂਜੀ। ਗੁਰੂ ਘਰੇ ਕੋਈ ਘਾਟਾ ਨਹੀਂਗਾ, ਸੇਵਾ ਕਰਨ ਵਾਲਿਆਂ ਦਾ ਵੀ ਤੇ ਕਰਾਉਣ ਵਾਲਿਆਂ ਦਾ ਵੀ। ਬਾਬੇ ਦੀ ਕਿਰਪਾ, ਚੜ੍ਹਦੀ ਕਲਾ ਵਾ। ਪਰਮਾਤਮਾ ਤੰਦਰੁਸਤੀ ਰੱਖੇ ਸਾਰਿਆਂ ਨੂੰ। ਇਹ ਵਾਲਾ ਜਿਹੜਾ ਮਾਲ ਆ, ਬਹੁਤ ਜ਼ਿਆਦਾ ਮਹਿੰਗਾ ਤੇ ਬਹੁਤ ਜ਼ਿਆਦਾ ਸੋਹਣਾ। ਇਹ ਗੁਰਦੁਆਰਾ ਸਾਹਿਬ ਤੋਂ ਜਾਂਦਿਆਂ ਨੂੰ ਰਸਤੇ 'ਚ ਆਉਂਦਾ।
ਭਾਈ ਸਾਹਿਬ ਹੋਣੀ ਜਾਂਦੇ ਪਏ ਆ, ਮਾਂ ਪੁੱਤ। ਜਿੱਥੇ ਮਰਜੀ ਚਲੇ ਜਾਓ, ਦੁਨੀਆ ਦਾ ਅੰਤ ਹੀ ਨਹੀਂ ਕਿਤੇ। ਹਰ ਥਾਂ ਤੇ ਪਬਲਿਕ। ਚੱਕ ਕਹਿੰਦਾ ਵਿਰਾਜ। ਬੱਦਲ ਕਾਫੀ ਹੋਇਆ ਵਾ। ਚਲੋ, ਨੇੜੇ ਵੀ ਬੱਸ ਚੜ੍ਹ ਜਾਣਾ। ਆਓ ਹੋ। ਅਏ ਇੱਥੇ ਕਿੰਨਾ ਕੁਛ ਸੀ ਜਸਪ੍ਰੀਤ, ਆ ਚੱਕਿਆ ਹੀ ਗਿਆ। ਇਹ ਖਾਲੀ ਹੋਇਆ ਪਿਆ ਸਾਰਾ। ਹਾਂ, ਇੱਕ ਸਟੋਰ ਇੱਧਰ ਖੁੱਲ੍ਹ ਗਿਆ ਨਵਾਂ, ਬਿੱਗ ਸੀ, ਬਿੱਗ ਸੀ ਖੁੱਲ੍ਹ ਗਿਆ ਇੱਕ। ਆਹ ਸਮੈਲ ਬੜੀ ਚੜ੍ਹਦੀ ਇਹਨਾਂ ਦੀ। ਆਪ ਮਾਸਕ ਪਾ ਕੇ ਰੱਖਦੇ ਦੁਕਾਨਾਂ ਵਾਲੇ, ਲੋਕਾਂ ਨੂੰ ਇੰਨੀ ਸਮੈਲ ਚੜ੍ਹਾਈ ਜਾਂਦੇ ਰਹਿੰਦੇ। ਆ ਵੀ ਇੱਕ ਨਵੀਂ ਖੁੱਲ੍ਹ ਗਈ, ਸੇਲ ਲਾਈ ਇਹਨਾਂ ਨੇ। $1000 ਕੁਛ ਦਾ ਏ ਉਹ ਵਾਲਾ, $1000 ਕੁਛ ਦਾ। ਦੱਸੋ, ਆਜੋ ਬੱਸ ਨਾ ਲੰਘਾ ਲਈਏ।
ਪਾਪੇ ਕਹੀ ਜਾਂਦੇ ਵੇਖ ਲਓ।
ਬਾਹਰ ਸੇਲ ਲਾਈ ਲਿਖ ਕੇ। ਸੇਲ ਦੇ ਵਿੱਚ $1000 ਦਾ, ਉਦਾਂ ਕਿੰਨੇ ਦਾ ਹੋਊਗਾ? ਆਜੋ ਆਜੋ, ਭੱਜਿਓ। ਤੁਸੀਂ ਪਿੱਛੇ ਰਹਿ ਗਏ, ਤੁਸੀਂ ਪਿੱਛੇ ਰਹਿ ਗਏ। ਬਹੁਤ ਮਹਿੰਗੇ ਮਹਿੰਗੇ ਪਰਸ ਨੇ, ਕੰਪਨੀ ਦੇ ਆ ਨਾ।
ਆ ਆਪਣੀ ਤਾਂ ਬੱਸ ਹੀ ਹੈ ਨਹੀਂ ਇੱਥੇ। ਜਿਹੜੀ ਮੈਨੂੰ ਲੱਗਦਾ ਆਊਗੀ, ਉਹੀ ਜਾਊਗੀ ਜਾਂ ਆਹਾ ਹੋਊਗੀ। ਮੈਂ ਕਿਹਾ ਬੱਸ ਹੀ ਹੈ ਨਹੀਂ।